ਜਿਹੜੀ ਇਹ ਸਰਕਾਰ ਆ ਆਪਦੀ ਭਗਵੰਤ ਮਾਨ ਸਿੰਘ ਆ, ਇਹਨੂੰ ਪੁੱਛਣਾ ਚਾਹੁੰਦੇ ਹਾਂ ਅਸੀਂ ਵੀ ਜਦੋਂ ਇੱਥੇ ਭਾਈ ਗੁਰਬਖਸ਼ ਸਿੰਘ ਦਾ ਮੋਰਚਾ ਲੱਗਿਆ ਸੀ ਅੰਬ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਲਈ, ਉਦੋਂ ਸਟੇਜਾਂ ਦੇ ਤੂੰ ਬੋਲਦਾ ਸੀਗਾ ਵੀ ਜਿਹੜੇ ਸੇ ਸਾਡੀ ਸਰਕਾਰ ਬਣ ਕੇ ਅਸੀਂ ਬੰਦੀ ਸਿੰਘਾਂ ਦਾ ਪਹਿਲਾਂ ਇਹਨਾਂ ਨੂੰ ਛੱਡਾਂਗੇ, ਤੇ ਜਿੰਨਾ ਕੁ ਤੁਹਾਡੇ ਹੱਥ 'ਚ ਆ ਉਹਦਾ ਛੱਡੋ ਨਾ। ਪੰਜ ਸਿੰਘਾਂ ਦੀ ਰਿਹਾਈ ਜਿਹੜੇ ਇਹਨਾਂ ਦੇ ਹੱਥ ਦੇ ਵਿੱਚ ਆ, ਉਹ ਦਵਿੰਦਰਪਾਲ ਸਿੰਘ ਭੁੱਲਰ, ਉਹ ਜਿਹੜਾ ਉਸੇ ਵਾਲਾ ਕੇਜਰੀਵਾਲ ਆ, ਉਹ ਸਾਰਾ ਸਰੇਆਮ ਮੁੱਕਰ ਗਿਆ, ਉਹਦੇ ਦਸਤਖਤ ਦੇ ਨਾਲ ਉਹ ਛੁੱਟ ਕੇ ਬਾਹਰ ਆ ਸਕਦਾ। ਤੇ ਫਿਰ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਵੀਡੀਓ ਜਿਹੜੀ ਹੈਗੀ ਉਹ ਕੇਜਰੀਵਾਲ ਸਾਹਿਬ ਤੇ ਨਾਲ ਭਗਵੰਤ ਦੇ, ਉਹਦੇ ਵਿੱਚ ਬੋਲ ਰਹੇ ਨੇ ਵੀ ਅਸੀਂ ਚੌਵੀ ਘੰਟਿਆਂ ਦੇ ਵਿੱਚ ਬੇਅਦਬੀ ਦਾ ਮਸਲਾ ਹੱਲ ਕਰ ਦਿਆਂਗੇ। ਅੱਜ ਜੇ ਕੁਰਸੀਆਂ ਤੇ ਕਾਬਜ਼ ਹੋ ਗਏ, ਲੋਕਾਂ ਨੇ ਪੰਜਾਬ ਦੇ ਨੂੰ ਵੋਟਾਂ ਪਾਤੀਆਂ ਇਹਨਾਂ ਦੀ ਗੱਲਾਂ ਦੇ ਵਿੱਚ ਆ ਕੇ, ਤੇ ਅੱਜ ਇਹ ਮੁੱਕਰਦੇ ਨੇ ਕਿਉਂ ਨੇ, ਕਿਉਂ ਭੱਜਦੇ ਨੇ ਪੰਜਾਬ ਦੇ ਮੁੱਦਿਆਂ ਤੋਂ? ਇਹਨਾਂ ਨੂੰ ਹੱਲ ਕਰਨੇ ਚਾਹੀਦੇ। ਪਹਿਲੇ ਗੱਲ ਤਾਂ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਮੁੱਦਾ ਹੱਲ ਕਰਨਾ ਚਾਹੀਦਾ ਵੀ ਜਿਹੜੇ ਦੋਸ਼ੀ ਨੇ ਬਹਿਬਲ ਕਾਂਡ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਕਿਉਂ ਨਹੀਂ ਅੰਦਰ ਕੀਤਾ ਜਾਂਦਾ, ਕਿਉਂ ਚਲਾਨ ਪੇਸ਼ ਕੀਤਾ, ਕੀ ਰੋਕ ਟੋਕ ਆ?